ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੁਸੀਂ ਚਾਈਨੀਜ਼ ਬੈਂਬੂ ਦੀ ਕਹਾਣੀ ਜ਼ਰੂਰ ਸੁਣੀ ਹੋਵੇਗੀ। ਜੇਕਰ ਤੁਸੀਂ ਚਾਈਨੀਜ਼ ਬੈਂਬੂ, ਯਾਨੀ ਜਿਹੜਾ ਬਾਂਸ ਦਾ ਪੌਦਾ, ਇੱਕ ਉਹ ਤੇ ਇੱਕ ਕੋਈ ਹੋਰ ਆਮ ਪੌਦਾ ਇਕੱਠਾ ਧਰਤੀ ਦੇ ਵਿੱਚ ਬੀਜ ਬੀਜਦੇ ਹੋ, ਤਾਂ 3-4 ਮਹੀਨੇ ਜਦੋਂ ਉਹਨਾਂ ਨੂੰ ਲਗਾਤਾਰ ਪਾਣੀ ਦਿੰਦੇ ਹੋ, ਧਿਆਨ ਰੱਖਦੇ ਹੋ, ਤਾਂ 3-4 ਮਹੀਨੇ ਦੇ ਵਿੱਚ ਜਿਹੜਾ ਦੂਸਰਾ ਪਲਾਂਟ ਹੈ ਉਹ ਧਰਤੀ ਤੋਂ ਬਾਹਰ ਨਿਕਲ ਆਉਂਦਾ ਹੈ ਤੇ ਵਧਣਾ ਸ਼ੁਰੂ ਕਰ ਦਿੰਦਾ ਹੈ। ਪਰ ਬੈਂਬੂ ਜਿਹੜਾ ਹੈ ਉਹ ਧਰਤੀ ਤੋਂ ਬਾਹਰ ਨਹੀਂ ਨਿਕਲਦਾ। ਪਰ ਫਿਰ ਵੀ ਤੁਸੀਂ ਲਗਾਤਾਰ ਦੋਨਾਂ ਦਾ ਬਰਾਬਰ ਧਿਆਨ ਰੱਖਦੇ ਰਹਿੰਦੇ ਹੋ, ਦੋਨਾਂ ਨੂੰ ਪਾਣੀ ਦਿੰਦੇ ਹੋ ਤੇ ਉਹਨਾਂ ਦੀ ਕੇਅਰ ਕਰਦੇ ਹੋ, ਤਾਂ ਲਗਭਗ ਦੇ 4 ਸਾਲ ਤੱਕ ਬੈਂਬੂ ਜਿਹੜਾ ਉਹ ਬਾਹਰ ਨਹੀਂ ਆਉਂਦਾ, ਪਰ ਜਿਹੜਾ ਦੂਸਰਾ ਪਲਾਂਟ ਆ ਉਹ 4 ਸਾਲ ਤੱਕ ਇੱਕ ਵਧੀਆ ਦਰਖਤ ਬਣ ਜਾਂਦਾ ਹੈ। ਪਰ ਜਦੋਂ 5 ਸਾਲ ਬਾਅਦ ਜਿਹੜਾ ਬੈਂਬੂ ਦਾ ਬੂਟਾ ਉਹ ਬਾਹਰ ਨਿਕਲਦਾ ਹੈ ਤੇ ਵਧਣਾ ਸ਼ੁਰੂ ਕਰਦਾ, ਫਿਰ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ 6 ਹਫ਼ਤਿਆਂ ਦੇ ਵਿੱਚ 80 ਤੋਂ 90 ਫੁੱਟ ਦੀ ਗਰੋਥ ਤੇ ਪਹੁੰਚ ਜਾਂਦਾ ਹੈ। ਤਾਂ ਆਪਾਂ ਨੂੰ ਲੱਗਦਾ ਹੈ ਕਿ ਸਿਰਫ 6 ਹਫ਼ਤਿਆਂ ਦੇ ਵਿੱਚ ਇੱਥੋਂ ਤੱਕ ਪਹੁੰਚ ਗਿਆ, ਬਟ ਨਹੀਂ। ਜਦੋਂ ਦੂਸਰਾ ਦਰਖਤ ਜਿਹੜੇ ਆ ਉਹ ਬਾਹਰ ਹਵਾ ਦੇ ਨਜ਼ਾਰੇ ਲੈ ਰਹੇ ਸੀ, ਧੁੱਪਾਂ ਦੇ ਨਜ਼ਾਰੇ ਲੈ ਰਹੇ ਸੀ, ਤੇ ਜਿਹੜਾ ਬੈਂਬੂ ਦਾ ਦਰਖਤ ਆ ਉਹ ਆਪਣੀਆਂ ਜੜ੍ਹਾਂ ਨੂੰ, ਰੂਟਸ ਨੂੰ ਮਜ਼ਬੂਤ ਕਰ ਰਿਹਾ ਸੀਗਾ। ਜਦੋਂ ਰੂਟਸ ਉਹਦੀਆਂ ਬਹੁਤ ਮਜ਼ਬੂਤ ਹੋ ਜਾਂਦੀਆਂ ਤਾਂ ਫਿਰ ਬਹੁਤ ਜਲਦੀ ਉਹ ਇੰਨੀ ਵਧੀਆ ਗਰੋਥ ਤੇ ਬਹੁਤ ਜਲਦ ਪਹੁੰਚ ਜਾਂਦਾ ਹੈ। ਇਸੇ ਤਰ੍ਹਾਂ ਤੁਹਾਡੀ ਸਕਸੈਸ ਹੈ ਦੋਸਤ। ਤੁਸੀਂ ਜਿਸ ਵੀ ਫੀਲਡ ਵਿੱਚ ਜਿੱਥੇ ਵੀ ਆਪਣਾ ਕੰਮ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਕਈ ਵਾਰ ਤੁਹਾਨੂੰ ਲੱਗਦਾ ਹੈ ਕਿ ਸਾਨੂੰ ਉਹ ਜਿਹੜੀ ਸਕਸੈਸ ਮਿਲਣੀ ਚਾਹੀਦੀ ਉਹ ਮੈਨੂੰ ਮਿਲ ਨਹੀਂ ਰਹੀ, ਪਰ ਜੋ ਤੁਸੀਂ ਕੰਮ ਕਰ ਰਹੇ ਹੋ ਉਹਦਾ ਜੋ ਤਜਰਬਾ ਹੈ ਉਹ ਤੁਹਾਡੀਆਂ ਜਿਹੜੀਆਂ ਜੜ੍ਹਾਂ ਨੂੰ ਮਜ਼ਬੂਤ ਕਰ ਰਿਹਾ ਹੈ, ਤੁਹਾਡੀਆਂ ਰੂਟਸ ਜਿਹੜੀਆਂ ਮਜ਼ਬੂਤ ਹੋ ਰਹੀਆਂ। ਜਦੋਂ ਸਾਡੀਆਂ ਜੜ੍ਹਾਂ ਮਜ਼ਬੂਤ ਹੋ ਜਾਂਦੀਆਂ ਤਾਂ ਫਿਰ ਜਿਹੜੀ ਸਾਡੀ ਗਰੋਥ ਆ ਉਹ ਬਹੁਤ ਥੋੜ੍ਹੇ ਸਮੇਂ ਵਿੱਚ ਬੈਂਬੂ ਟਰੀ ਦੀ ਤਰ੍ਹਾਂ ਹੀ ਹੋ ਜਾਂਦੀ ਹੈ। ਸੋ ਜਿਸ ਵੀ ਫੀਲਡ ਵਿੱਚ ਤੁਸੀਂ ਕੰਮ ਕਰ ਰਹੇ ਹੋ, ਆਪਣੀ ਮਿਹਨਤ ਕਰਦੇ ਰਹੋ, ਦਿਲ ਨੂੰ ਛੋਟਾ ਨਾ ਕਰੋ, ਪੋਜ਼ਿਟਿਵ ਰਹੋ ਤੇ ਇਸ ਕਹਾਣੀ ਨੂੰ ਹਮੇਸ਼ਾ ਯਾਦ ਰੱਖੋ ਕਿ ਜਦੋਂ ਤੁਹਾਡੀਆਂ ਜੜ੍ਹਾਂ ਮਜ਼ਬੂਤ ਹੋ ਜਾਣਗੀਆਂ ਤਾਂ ਤੁਸੀਂ ਆਪਦੀ ਮੰਜ਼ਿਲ ਤੇ ਬਹੁਤ ਜਲਦੀ ਪਹੁੰਚ ਜਾਓਗੇ।